ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਭਾਰਤ ਸਰਕਾਰ ਦੇ ਸਮਾਜਿਕ ਨਿਆਂ ਤੇ ਸਸ਼ਕਤੀਕਰਨ ਮੰਤਰਾਲਾ ਭਾਰਤ ਸਰਕਾਰ ਵੱਲੋਂ ਸਥਾਨਕ ਗੀਤਾ ਭਵਨ ਮੰਦਰ ਮਾਡਲ ਟਾਊਨ ਫਗਵਾੜਾ ਵਿਖੇ ADIP scheme ਅਧੀਨ ਅੰਗਹੀਣ ਵਿਅਕਤੀਆਂ ਨੂੰ ਬਣਾਉਟੀ ਅੰਗ ਦੇਣ ਸੰਬੰਧੀ ਅਲੀਮਕੋ ਕੰਪਨੀ ਦੇ ਸਹਿਯੋਗ ਨਾਲ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅੰਗਹੀਣ ਵਿਅਕਤੀਆਂ ਦੇ ਨਾਲ-ਨਾਲ ਵਿਭਾਗ ਦੇ ਕਰਮਚਾਰੀਆਂ ਨੇ ਹਿੱਸਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਕੈਂਪ ਦੌਰਾਨ ਅੰਗਹੀਣ ਵਿਅਕਤੀਆਂ ਨੂੰ ਵੀਲਚੇਅਰ, ਟਰਾਈਸਾਈਕਲ, ਐਨਕਾਂ, ਕੰਨਾਂ ਦੀਆਂ ਮਸ਼ੀਨਾਂ ਤੇ ਵਾਕਿੰਗ ਸਟਿਕ ਆਦਿ ਦੇਣ ਦੇ ਫਾਰਮ ਭਰੇ ਗਏ ਨੇ। ਉਨ੍ਹਾਂ ਕਿਹਾ ਕਿ ਭਾਰਤ ਸਰਕਾਰ ਵੱਲੋਂ ਲਗਾਇਆ ਗਿਆ ਇਹ ਕੈਂਪ ਇੱਕ ਸ਼ਲਾਘਾਯੋਗ ਉਪਰਾਲਾ ਹੈ, ਜਿਸ ਨਾਲ ਅੰਗਹੀਣ ਭੈਣ ਭਰਾਵਾਂ ਨੂੰ ਕਾਫੀ ਫਾਇਦਾ ਹੋਵੇਗਾ। ਉਨ੍ਹਾਂ ਅੰਗਹੀਣਾਂ ਦੀ ਮਦਦ ਲਈ ਕੀਤੇ ਇਸ ਉਪਰਾਲੇ ਲਈ ਭਾਰਤ ਸਰਕਾਰ ਦਾ ਧੰਨਵਾਦ ਕੀਤਾ।
ਹਾਂਜੀ, ਮੈਂ ਜੀ ਸਤਪਾਲ ਜੀ ਫਗਵਾੜੇ ਤੋਂ। ਇਹ ਸਰਕਾਰ ਦੁਆਰਾ ਜੋ ਵੀ ਕੈਂਪ ਲਗਾਇਆ ਗਿਆ ਹੈ, ਅਸੀਂ ਇਹਦਾ ਇਹਨਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਅੰਗਹੀਣ ਭੈਣ ਭਰਾਵਾਂ ਦੀ ਹੈਲਪ ਵਾਸਤੇ, ਕਿਉਂਕਿ ਜਿਹੜੇ ਸਾਡੇ ਭੈਣ ਭਰਾ ਤੁਰ ਫਿਰ ਨਹੀਂ ਸਕਦੇ, ਉਹਨਾਂ ਨੂੰ ਬੈਟਰੀ ਵਾਲੀਆਂ ਸਾਈਕਲੀਆਂ ਦੇ ਫਾਰਮ ਅੱਜ ਭਰੇ ਜਾ ਰਹੇ ਆ ਔਰ ਟਰਾਈਸਾਈਕਲ ਜੋ ਵੀ ਆ, ਬਨੌਟੀ ਅੰਗ ਆ, ਜੋ ਵੀ ਸਮਾਨ ਮਿਲੂਗਾ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਦਾਂ ਹੀ ਸਾਡੇ ਭੈਣ ਭਰਾਵਾਂ ਦੀ ਹੈਲਪ ਕਰਦੇ ਰਹਿਣ।
ਜਿੱਦਾਂ ਸਰਕਾਰ ਸਮੇਂ-ਸਮੇਂ ਦੇ ਵਿੱਚ ਮਤਲਬ ਕਿ ਇਹ ਉਪਰਾਲੇ ਕਰ ਰਹੀ ਹੈ, ਤੁਹਾਨੂੰ ਕਿੱਦਾਂ ਸਰਕਾਰ ਦਾ ਇਹ ਲੱਗ ਰਿਹਾ ਹੈ ਉਪਰਾਲਾ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਸਰਕਾਰ ਦੁਆਰਾ ਜੋ ਹੁਣ ਕੈਂਪ ਲਗਾਇਆ ਗਿਆ। ਜਿੱਦਾਂ ਇਸ ਤੋਂ ਪਹਿਲਾਂ ਵੀ ਮਿਲੀਆਂ ਨੇ, ਉਹ ਵੀ ਉਹਦੇ ਵਿੱਚ ਵੀ ਸਾਡੇ ਕਾਫੀ ਭੈਣ ਭਰਾਵਾਂ ਨੂੰ ਬੈਨੀਫਿਟ ਹੋਇਆ ਆ। ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਨਾ ਇਹ ਵੀ ਇੱਦਾਂ ਹੀ ਜਲਦੀ ਤੋਂ ਜਲਦੀ ਮੈਨੇ ਇਹ ਤੋਂ ਫਿਰ ਦੁਬਾਰਾ ਕੈਂਪ ਲੱਗੇ, ਕਿਉਂਕਿ ਜਿਹੜੇ ਸਾਡੇ ਭੈਣ ਭਰਾ ਘਰਾਂ 'ਚ ਵਾਂਝੇ ਬੈਠੇ ਆ, ਉਹ ਵੀ ਘਰਾਂ 'ਚੋਂ ਬਾਹਰ ਨਿਕਲ ਕੇ ਆਪਣਾ ਕੋਈ ਕਾਰੋਬਾਰ ਦੇਖ ਸਕਣ, ਕਰ ਸਕਣ। ਇਸ ਕਰਕੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਿਛਲੇ ਦਿਨਾਂ 'ਚ ਰੈਸਟ ਹਾਊਸ ਦੇ ਵਿੱਚ ਵੀ ਮਤਲਬ ਕਿ ਮੰਤਰੀ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਸੀਗਾ।
ਹਾਂਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਸੀ ਜੀ ਉਦੋਂ ਅਸੀਂ।
ਹਾਂਜੀ।
ਹਾਂਜੀ।
ਮੈਂ ਹਰਬੰਸ ਮਾਹੀ, CDPO ਦਫ਼ਤਰ ਫਗਵਾੜਾ ਤੋਂ। ਗੀਤਾ ਭਵਨ ਫਗਵਾੜਾ ਵਿਖੇ ਅੱਜ ਡੁਪਲੀਕੇਟ ਅੰਗ ਦੇਣ ਲਈ ਦਿਵਿਆਂਗ ਵਿਅਕਤੀਆਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਰੇ ਲਾਭਪਾਤਰੀ ਹਾਜ਼ਰ ਹੋਏ।
ਇਹ ਕੈਂਪ ਕਿੰਨੇ ਦਿਨ ਦਾ ਹੈ sir?
Camp one day.
One day.
नाम पुनीत धर दुबे है और मैं एलिमको मोहाली से आया हूँ और हम लोग ये शिविर लगाए हैं फगवाड़ा में और इसमें कृत्रिम अंग, व्हील चेयर और ट्राईसाइकिल, बैटरी ट्राईसाइकिल और कान की मशीन, ये सब आज जांच शिविर में चेक किया जाएगा। फिर इनको 2 महीने बाद सामान की उपलब्ध कराया जाएगा।
ਜਿੱਦਾਂ ਸਰਕਾਰਾਂ ਵੱਲੋਂ ਜੇ ਉਪਰਾਲੇ ਕੀਤੇ ਜਾਂਦੇ, ਉਹ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
अच्छा है, बढ़िया है। यहाँ पे अभी हमने कपूरथला में किया, 5 दिन का कैंप है टोटल, आज लास्ट है, आखिरी दिन है। कपूरथला में हो गए लगभग 100 पेशेंट, ढिलवां, नडाला, कपूरथला और सुल्तानपुर लोधी में टोटल मिला के 150 से ऊपर पेशेंट हो गए हमारे, जिसमें कृत्रिम अंग और व्हीलचेयर के लिए और कान की मशीन के लिए जो पात्र थे उनको दिया गया है।